ਅੱਜ ਜੋ ਟ੍ਰਾਂਸਪੋਰਟ ਮੰਤਰੀ ਜੀ ਨਾਲ ਸਵੇਰੇ 12 ਵਜੇ ਤੋਂ ਮੀਟਿੰਗ ਚੱਲੀ ਆ ਉਹ ਮੀਟਿੰਗ ਦੇ ਵਿੱਚ ਸੁਰਾਤ ਦੇ ਵਿੱਚ ਇਹ ਗੱਲਬਾਤ ਆਈ ਸੀ ਵੀ ਤੁਸੀਂ ਕਿਲੋਮੀਟਰ ਵਾਲਾ ਮਾਪਰ ਛੱਡੋ ਤੇ ਆਪਦੇ ਰੈਗੂਲਰ ਵਾਲੇ ਨਾਲ ਕੋਸਾ ਲਓ ਸਾਡੇ ਵੱਲੋਂ ਇਹ ਗੱਲਬਾਤ ਆਈ ਸੀ ਵੀ ਜਿੱਥੇ ਵਿਭਾਗ ਦਾ ਨੁਕਸਾਨ ਹੋਊਗਾ ਅਸੀਂ ਉੱਥੇ ਬੋਲਾਂਗੇ ਮੰਤਰੀ ਸਾਹਿਬ ਵੱਲੋਂ ਗੱਲ ਇਹ ਆਈ ਸੀ ਵੀ ਆਪਾਂ ਜੇ ਕਿਲੋਮੀਟਰ ਜਿਹੜੀ ਗੱਲਬਾਤ ਆ ਉਹ ਆਪਾਂ ਦੁਬਾਰੇ ਰੁੱਕ ਕੇ ਕਰ ਲਾਂਗੇ ਪਹਿਲਾਂ ਜਿਹੜਾ ਪੰਜਾਬ ਦਾ ਮਾਹੌਲ ਬਣਿਆ ਹੋਇਆ ਉਹ ਆਪਾਂ ਸੈੱਟ ਕਰ ਲਈਏ ਪੰਜਾਬ ਦਾ ਮਾਹੌਲ ਕੀ ਬਣਿਆ ਹੋਇਆ ਸਾਰਾ ਪੰਜਾਬ ਬੰਦ ਪਿਆ ਪੀਆਰਟੀਸੀ ਪਨਵਸ ਬੰਦ ਪਈ ਮੰਤਰੀ ਸਾਹਿਬ ਨੇ ਗੱਲਬਾਤ ਰੱਖੀ ਸੀ ਵੀ ਤੁਸੀਂ ਯਾਰ ਪੌਟੇ ਪਾਸੇ ਨੂੰ ਆਓ ਤੁਸੀਂ ਹੜਤਾਲ ਖੋਲੋ ਤੇ ਮੈਂ ਸਾਰੇ ਬੰਦੇ ਬਹਾਲ ਕਰਦਾ ਜਿਹੜੇ ਕੱਢੇ ਸੀ ਜਿਨ੍ਹਾਂ ਤੇ ਪਰਚੇ ਦੇ ਕੇ ਅੰਦਰ ਦਿੱਤੇ ਆ ਮੈਂ ਸਾਰੇ ਬੰਦੇ ਛੜਦਾ ਤੇ ਸਾਡੀ ਕਮੇਟੀ ਵੱਲੋਂ ਇਹ ਫੈਸਲਾ ਹੋਇਆ ਸੀ ਵੀ ਠੀਕ ਹੈ ਜੀ ਤੁਸੀਂ ਸਾਰੇ ਬੰਦੇ ਬਹਾਲ ਕਰੋ ਜਿੰਨਿਆਂ ਦੇ ਕੱਲ ਸਸਪੈਂਸ਼ਨ ਦੇ ਆਰਡਰ ਹੋਏ ਆ ਨਾਲ ਤੁਸੀਂ ਜਿਹੜੇ ਬੰਦਿਆਂ ਨੂੰ ਪੁਲਿਸ ਨੇ ਜੇਲਾ ਵਿੱਚ ਟੱਕਿਆ ਉਹ ਸਾਰੇ ਬੰਦੇ ਬਿਨਾਂ ਸ਼ਰਤ ਬਹਾਲ ਕੀਤੇ ਜਾਣ ਉਹਨਾਂ ਦੀ ਰਿਹਾਈ ਕੀਤੀ ਜਾਵੇ ਜਦੋਂ ਡੀਪੂਆਂ ਦੇ ਵਿੱਚ ਆਉਂਦੇ ਆ ਨਾਲ ਦੇ ਨਾਲ ਡੀਪੂ ਖੁੱਲ੍ਹਦੇ ਹੋਲ ਦਿੱਤੇ ਜਾਣਗੇ ਬੱਸਾਂ ਚਲਾ ਦਿੱਤੀਆਂ ਜਾਣਗੀਆਂ ਕਿਹੜਾ ਕਿਲੋਮੀਟਰ ਵਾਲੀ ਗੱਲਬਾਤ ਆ ਇਹ ਆਪਾਂ ਅਗਲੀ ਮੀਟਿੰਗ ਦੇ ਵਿੱਚ ਤੈਅ ਕਰ ਲਾਂਗੇ ਜੋ ਗੱਲਬਾਤ ਕਰਨੀ ਹੈ ਟੈਂਡਰ ਵਾਲੀ ਉਹ ਤੋਂ ਬਾਅਦ ਜੋ ਦੁਬਾਰੇ ਫੇਰ ਗੱਲਬਾਤ ਚੱਲੀ ਤੇ ਮੰਤਰੀ ਸਾਹਿਬ ਨੇ ਇਹ ਗੱਲ ਕਹੀ ਆ ਵੀ ਮੈਂ ਰਾਤ ਨੂੰ ਇਹ ਛੋਡੇ ਬੰਦੇ ਜਿਹੜੇ ਜੇਲ੍ਹਾਂ ਦੇ ਵਿੱਚ ਨੇ ਉਹ ਮੈਂ ਰਿਹਾ ਕਰਾ ਦੇਣਾ ਜਿੰਨੇ ਵੀ ਛੋਡੇ ਬੰਦੇ ਜੇਲ੍ਹਾਂ ਦੇ ਵਿੱਚ ਨੇ ਜਿੰਨਿਆਂ ਦੇ ਸਸਪੈਂਸ਼ਨ ਦੇ ਆਰਡਰ ਹੋਏ ਨੇ ਉਹ ਮੈਂ ਰੱਦ ਕਰਵਾ ਦੇਣਾ ਤੇ ਐਮ ਡੀ ਪਨਵਸ ਜੀ ਵੱਲੋਂ ਇਹ ਗੱਲਬਾਤ ਕੀਤੀ ਗਈ ਆ ਵੀ ਮੈਂ ਜਲਦੀ ਤੋਂ ਜਲਦੀ ਉਹ ਚਿੱਠੀ ਸਾਨੂੰ ਭੇਜਣ ਲੱਗਿਆ ਵੀ ਸਾਰੇ ਜੋ ਸਸਪੈਂਸ਼ਨ ਦੇ ਆਰਡਰ ਨੇ ਉਹ ਰੱਦ ਕਰ ਦਿੱਤੇ ਆ ਸੀ ਤੇ ਸਾਰੇ ਬੰਦੇ ਡਿਊਟੀਆਂ ਤੇ ਵਾਪਸ ਲੈ ਲਏ ਨੇ। ਉਹ ਤੋਂ ਬਾਅਦ ਸਾਡੀ ਕਮੇਟੀ ਦਾ ਰੇਸ਼ਵ ਸਿੰਘ ਗਿੱਲ ਜੀ ਨਾਲ ਸਾਡੀ ਗੱਲਬਾਤ ਹੁੰਦੀ ਆ ਸਾਰੀ ਕਮੇਟੀ ਦਾ ਫੈਸਲਾ ਸੀ ਵੀ ਜੇਕਰ ਸਰਕਾਰ ਬੈਕਪੁੱਟ ਤੇ ਹੁੰਦੀ ਆ ਸਾਰੇ ਪਰਚੇ ਰੱਦ ਕਰਦੀ ਆ, ਸਾਰੇ ਆਕੂਆਂ ਨੂੰ ਛੜਦੀ ਆ ਤੇ ਸਾਰੇ ਸਸਪੈਂਸ਼ਨ ਕੀਤੇ ਆਰਡਰ ਜਾਂ ਸੇਵਾਵਾਂ ਖਤਮ ਕੀਤੀਆਂ ਟਰਮੀਨੇਟ ਸਾਰੇ ਕੈਨਸਲ ਕਰਦੀ ਆ ਤੇ ਅਸੀਂ ਠੀਕ ਆ ਜੀ ਸਰਕਾਰ ਨਾਲ ਇਹ ਗੱਲਬਾਤ ਲਈ ਰਾਜੀ ਹਾਂ। ਪਰ ਹੁਣ ਜੋ ਗੱਲਬਾਤ ਮੀਡੀਆ ਦੇ ਵਿੱਚ ਚੱਲ ਰਹੀ ਆ ਉਹ ਇਹ ਚੱਲ ਰਹੀ ਆ ਵੀ ਹੜਤਾਲ ਖੁੱਲ ਗਈ ਆ ਸਾਥੀਓ ਗੱਲ ਇਹ ਹੈ ਗੱਲਬਾਤ ਇਹ ਆ ਈਸੀਬ ਪਹਿਲਾਂ ਸਾਰੇ ਬੰਦੇ ਛੱਡੇ ਜਾਣਗੇ ਜਿਹੜੇ ਬੰਦੇ ਸਸਪੈਂਡ ਨੇ ਜਾਂ ਜਿਹੜੇ ਬੰਦੇ ਜੇਲਾ 'ਚ ਨੇ ਉਹ ਆ ਕੇ ਮਸ਼ੀਨਾ ਲੈਣਗੇ ਤੇ ਫੇਰ ਹੜਤਾਲ ਖੁੱਲੂਗੀ ਗੱਲਬਾਤ ਇਹ ਹੋਈ ਸੀ ਉੱਥੇ ਹੁਣ ਵੀ ਮੈਂ ਦੁਬਾਰੇ ਦਰਹਾਉਣਾ ਜਿਹੜੇ ਬੰਦੇ ਸਸਪੈਂਡ ਨੇ ਜਿਹੜੇ ਬੰਦੇ ਜੇਲਾ 'ਚ ਨੇ ਉਹ ਆ ਕੇ ਮਸ਼ੀਨਾ ਲੈਣਗੇ ਉਹ ਰੂਟ ਤੇ ਜਾਣਗੇ ਉਹ ਤੋਂ ਬਾਅਦ ਪੂਰਾ ਪੰਜਾਬ ਖੋਲਿਆ ਜਾਊਗਾ ਅਸਲ ਗੱਲਬਾਤ ਇਹ ਚੱਲੀ ਸੀ ਤੇ ਜੋ ਮੀਡੀਆ 'ਚ ਗੱਲਬਾਤ ਚੱਲ ਰਹੀ ਆ ਉਹ ਤੁਹਾਨੂੰ ਦੱਸ ਦਿਆਂ ਵੀ ਸਾਡੇ ਵੱਲੋਂ ਆ ਗੱਲਬਾਤ ਰੱਖੀ ਗਈ ਸੀ ਸੋ ਹੁਣ ਅਸੀਂ ਜਲਦੀ ਹੀ ਜੋ ਗੱਲਬਾਤ ਮੰਤਰੀ ਸਾਹਿਬ ਨਾਲ ਹੋਈ ਆ ਤੁਹਾਨੂੰ ਦੱਸਤੀ ਆ ਉਦੋਂ ਤੱਕ ਸਾਰੀ ਸਟੇਟ ਕਮੇਟੀ ਇਸ ਪੂਰੇ ਮੁੱਦੇ ਦੇ ਉੱਪਰ ਮੀਟਿੰਗ ਕਰਕੇ ਤੁਹਾਨੂੰ ਜਿਹੜਾ ਅਗਲਾ ਸੰਘਰਸ਼ਾ ਜਿਵੇਂ ਕਰਨਾ ਕਿਵੇਂ ਕਰਨਾ ਬਹੁਤ ਜਲਦੀ ਉਹਦਾ ਐਲਾਨ ਕਰ ਦੇ ਫਿਲਹਾਲ ਟੀਪੂ ਬੰਨ ਦਾ ਫਿਲਹਾਲ ਦੀ ਘੜਦਾ ਸਟ੍ਰੈਕ ਚੱਲੇ ਰਹੀ ਆ ਜੀ ਖਰਦਾਬ ਤਾਂ ਕਿਸੇ ਪਾਸੇ ਖੁੱਲੀ ਹੋਣੀ ਕੋਈ ਡੀਪੂ ਦਾ ਪਤੀ ਆ ਕਿਉਂਕਿ ਸਾਡੇ ਵੱਲੋਂ ਬਾਰ ਬਾਰ ਆ ਵੀ ਉਹ ਬੰਦੇ ਬਾਹਰ ਕਰੋ ਜਿਹੜੇ ਸਸਪੈਂਡ ਕੀਤੇ ਆ ਜੇਲ੍ਹ ਨਾਲੇ ਬਾਹਰ ਘਟੋ ਉਹ ਮਸ਼ੀਨਾਂ ਲੈਣਗੇ ਤੇ ਗੱਡੀਆਂ ਚਲਾਉਣਗੇ ਆ ਗੱਲ ਵੰਦਾ ਜੀ ਬਠੀ